ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਨਰਿੰਦਰ ਸਿੰਘ ਕਲੇਰ। ਇਸ ਵੇਲੇ ਦੀ ਵੱਡੀ ਖਬਰ ਉਹਨਾਂ ਨੌਜਵਾਨਾਂ ਲਈ, ਉਹਨਾਂ ਸ਼ੌਕੀਨਾਂ ਲਈ ਸਾਹਮਣੇ ਆ ਰਹੀ ਹੈ ਜਿਹੜੇ ਮਹਿੰਗੇ ਕੁੱਤੇ ਰੱਖਣ ਦੇ ਸ਼ੌਕੀਨ ਹੈ, ਬੈਟਿੰਗ ਕਰਦੇ ਆ ਜਾਂ ਵੇਚਦੇ ਆ। ਉਹਨਾਂ ਲਈ ਇੱਕ ਬੁਰੀ ਖਬਰ ਸਮਝ ਕੇ ਚੱਲੋ ਕਿ ਆ ਰਹੀ ਹੈ ਕਿ ਹੁਣ ਫਰਮਾਨ ਆ ਗਏ ਹੈ ਸਰਕਾਰੀ ਅਦਾਰੇ ਤੋਂ ਕਿ ਜੇਕਰ ਕੋਈ, ਭਾਵੇਂ ਉਹ ਪਿਟਬੁਲ ਕੁੱਤਾ ਹੋਵੇ ਜਾਂ ਫਿਰ ਉਹ ਅਮਰੀਕਨ ਬੁਲੀ ਹੋਵੇ ਜਾਂ ਅਜਿਹੇ ਕਈ ਕੁੱਤੇ ਜਿਹੜੀ ਅਸੀਂ ਇੱਕ ਇੱਕ ਕਰਕੇ ਨਾਮ ਦੱਸਾਂਗੇ, ਉਹਨਾਂ ਲਈ ਜੇਕਰ ਤੁਸੀਂ ਘਰੇ ਰੱਖਦੇ ਹੋ ਅਜਿਹਾ ਕੁੱਤਾ ਜਾਂ ਵੇਚਦੇ ਹੋ ਜਾਂ ਬੈਟਿੰਗ ਕਰਦੇ ਹੋ ਤਾਂ ਹੁਣ ਸਖਤ ਹੁਕਮ ਆ ਗਏ ਆ। ਜੇਕਰ ਕੋਈ ਹੁਕਮਾਂ ਦੀ ਪਾਲਣਾ ਨਹੀਂ ਕਰੇਗਾ ਤਾਂ ਉਸ ਤੇ ਕਾਰਵਾਈ ਹੋ ਸਕਦੀ ਹੈ। ਲਗਾਤਾਰ ਪਿਛਲੇ ਕੁਝ ਸਮੇਂ ਪਹਿਲਾਂ ਵੀ ਅਜਿਹੇ ਹੁਕਮ ਵੀ ਸਾਹਮਣੇ ਆਏ ਸਨ, ਕਈ ਵਾਰ ਅਜਿਹੀਆਂ ਖਬਰਾਂ ਵੀ ਨਸ਼ਰ ਹੋਈਆਂ ਸਨ ਜਦੋਂ ਅਜਿਹੇ ਕੁੱਤੇ ਜਾਂ ਤਾਂ ਕਿਸੇ ਨੂੰ ਗੁਆਂਢੀਆਂ ਦੇ ਬੱਚੇ ਨੂੰ ਉਸਨੇ ਮਾਰਿਆ ਜਾਂ ਦੰਦ ਵੱਢੇ ਜਾਂ ਅਜਿਹੇ ਕੁੱਤੇ ਖੋਲ ਕੇ ਵੱਡੇ ਹਮਲੇ ਕਰ ਦਿੰਦੇ ਆ। ਪਰ ਇਸ ਵੇਲੇ ਦੀ ਵੱਡੀ ਖਬਰ ਹੈ ਉਹਨਾਂ ਸ਼ੌਕੀਨਾਂ ਦੇ ਵਾਸਤੇ ਜਿਹੜੇ ਕਿ ਮਹਿੰਗੇ ਕੁੱਤੇ ਰੱਖਣ ਦਾ ਸ਼ੌਕੀਨ ਰੱਖਦੇ ਨੇ, ਭਾਵੇਂ ਉਹ ਅਮਰੀਕਨ ਬੁਲੀ ਦੀ ਗੱਲ ਕੀਤੀ ਜਾਵੇ ਜਾਂ ਫਿਰ ਉਹ ਪਿਟਬੁਲ ਪਾਕਿਸਤਾਨੀ ਬੁਲੀ ਦੀ ਗੱਲ ਹੋਵੇ। ਕੁੱਤਾ ਵੇਚਣ ਵਾਸਤੇ ਡੌਗ ਫਾਈਟਸ ਤੇ ਡੌਗ ਬੈਟਿੰਗ ਤੇ ਹੁਣ ਪਾਬੰਦੀ ਹੋ ਗਈ ਹੈ। ਵਧੀਕ ਜ਼ਿਲ੍ਹਾ ਮੈਜਿਸਟ੍ਰੇਟ ਅਨਮੋਲ ਸਿੰਘ ਧਾਲੀਵਾਲ ਵੱਲੋਂ ਫੌਜਦਾਰੀ ਜ਼ਾਬਤੇ ਸੰਘਣਾ ਉੱਨੀ ਸੌ ਤਿਹੱਤਰ ਉੱਨੀ ਸੌ ਚੁਹੱਤਰ ਦਾ ਐਕਟ ਨੰਬਰ ਦੋ ਦੀ ਧਾਰਾ ਇੱਕ ਸੌ ਚੁਤਾਲੀ ਅਧੀਨ ਪ੍ਰਾਪਤ ਹੋਏ ਅਧਿਕਾਰਾਂ ਦੀ ਵਰਤੋਂ ਕਰਦਿਆਂ ਲੋਕ ਹਿੱਤ ਵਿੱਚ ਸੰਗਰੂਰ ਦੀ ਹਦੂਦ ਅੰਦਰ ਕਿਸੇ ਵੀ ਤਰ੍ਹਾਂ ਦੇ ਪਿਟਬੁਲ ਕੁੱਤੇ, ਅਮਰੀਕਨ ਪਿਟਬੁਲ, ਅਮਰੀਕਨ ਬੁਲੀ ਜਾਂ ਬੁਲੀ ਕੁੱਤੇ ਜਾਂ ਪਾਕਿਸਤਾਨੀ ਬੁਲੀ ਦੀ ਬਰੀਡ ਦੇ ਕੁੱਤੇ ਵੇਚਣ, ਡੌਗ ਫਾਈਟ ਤੇ ਡੌਗ ਬੈਟਿੰਗ ਤੇ ਪੂਰੀ ਤਰ੍ਹਾਂ ਰੋਕ ਲਗਾਉਣ ਅਤੇ ਮਿਊਨਿਸਪੈਲਿਟੀ ਵੱਲੋਂ ਇਸ ਬਰੀਡ ਦੇ ਕੁੱਤੇ ਨਜ਼ਰ ਆਉਣ ਤੇ ਤੁਰੰਤ ਉਸ ਨੂੰ ਜ਼ਬਤ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ।